ਜੀ ਤੱਤਲਾ ਸਾਹਿਬ, ਜੋ ਪਿਛਲੇ ਦਿਨੀਂ ਡਾਕਟਰ ਭੀਮ ਰਾਓ ਅੰਬੇਡਕਰ ਦੀ ਮੂਰਤੀ ਨਾਲ ਛੇੜਛਾੜ ਹੋਈ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਸੀ, ਜਿਨ੍ਹਾਂ ਨੂੰ ਭਾਰਤ ਰਤਨ ਦਾ ਅਵਾਰਡ ਮਿਲਿਆ, ਅਨੇਕਾਂ ਹੀ ਡਿਗਰੀਆਂ ਪ੍ਰਾਪਤ ਕਰਕੇ ਸੰਵਿਧਾਨ ਜਿਨ੍ਹਾਂ ਨੇ ਕਾਨੂੰਨ ਲਿਖਿਆ, ਇਹੋ ਜਿਹੇ ਜਿਹੜੇ ਮਹਾਨ ਰਚਨਹਾਰੇ ਸੰਵਿਧਾਨ ਦੇ, ਜਿਹੜੀ ਉਹਨਾਂ ਦੀ ਮੂਰਤੀ ਦੇ ਨਾਲ ਛੇੜਛਾੜ ਹੋਈ ਹੈ, ਸਾਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਮੱਤ ਹੋ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਅਤੇ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੀਆਂ ਛੋਟੀਆਂ-ਛੋਟੀਆਂ ਕੋਝੀਆਂ ਹਰਕਤਾਂ ਨਾ, ਇਹ ਸਮਾਜ ਨੂੰ ਅੱਗ ਲਾਉਣ ਵਾਲੀਆਂ ਹੁੰਦੀਆਂ। ਇਹਦੇ ਨਾਲ ਜਿਹੜੀ ਦੇਸ਼ ਦੀ ਏਕਤਾ ਅਖੰਡਤਾ ਵਾ, ਉਹਨੂੰ ਚੋਟ ਲੱਗਦੀ ਆ। ਇਸ ਕਰਕੇ ਪਾਰਟੀਆਂ ਸਾਰੀਆਂ ਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਹੋ ਜਿਹੇ ਜਿਹੜਾ ਬੰਦਾ ਵਾ ਦੋਸ਼ੀ ਆ, ਉਹਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ, ਤਾਂ ਕਿ ਦੁਬਾਰਾ ਕੋਈ ਵੀ ਅਜਿਹੀ ਹਰਕਤ ਕਰਨ ਤੋਂ ਗੁਰੇਜ਼ ਕਰੇ, ਬਾਜ਼ ਆਵੇ ਤੇ ਸਾਡਾ ਜਿਹੜਾ ਪੰਜਾਬ ਆ ਉਹ ਤਰੱਕੀਆਂ ਕਰੇ, ਅਮਨ ਸ਼ਾਂਤੀ ਦੇ ਨਾਲ ਵਸੇ। ਤੇ ਅਸੀਂ ਤੇ ਆਪਣੀ ਜਿਹੜੀ ਆ, ਕਿਉਂਕਿ ਜਿਸ ਜਗ੍ਹਾ ਅੰਮ੍ਰਿਤਸਰ ਉਹਨਾਂ ਦੀ ਮੂਰਤੀ ਸੀ, ਉੱਥੇ ਸਾਰੇ ਜਿਹੜੇ ਸਾਡੇ ਧਰਮ ਆ, ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ, ਸਾਂਝੀਵਾਲਤਾ ਦਾ ਜਿੱਥੋਂ ਉਪਦੇਸ਼ ਦਿੱਤਾ ਜਾਂਦਾ ਹੋਵੇ, ਗੁਰੂ ਦੀ ਨਗਰੀ ਦੇ ਵਿੱਚ ਜਿਹੜਾ ਕੰਮ ਹੋਇਆ ਨਿੰਦਣਯੋਗ ਆ। ਮੈਂ ਇਹਦੇ ਵੱਲੋਂ, ਆਪਣੇ ਵੱਲੋਂ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਬਕਾ ਸਰਪੰਚ, ਸਾਬਕਾ ਚੇਅਰਮੈਨ ਤੇ ਕਾਂਗਰਸ ਪਾਰਟੀ ਵੱਲੋਂ ਇਹਦੀ ਘੋਰ ਨਿੰਦਾ ਕਰਦਾ ਤੇ ਫਤਿਹ ਬੁਲਾਉਣਾ। ਜੈ ਹਿੰਦ, ਜੈ ਭਾਰਤ।